ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰ ਸਿੰਘ ਸਨੇਰ। ਅਸੀਂ ਖੜੇ ਹਾਂ ਜੀਰਾ। ਜੀਰਾ ਦੇ ਵਿੱਚ ਆਟੋ ਰਕਸ਼ੇ ਵਾਲੇ, ਜਿਹੜੇ ਆਪਣੀ ਦਸਾਂ ਨੌਵਾਂ ਦੀ ਕਿਰਤ ਕਮਾਈ ਕਰਨ ਵਾਲੇ ਲੋਕ ਨੇ, ਉਹ ਆਪਣਾ ਦਸਵੰਧ ਕੱਢ ਕੇ ਅੱਜ ਸੰਗਤਾਂ ਲਈ ਲੰਗਰ ਲਗਾਇਆ ਜਾ ਰਿਹਾ ਹੈ। ਸਾਡੇ ਨਾਲ ਇਸ ਵਕਤ ਪ੍ਰਬੰਧਕ ਨੇ, ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਪ੍ਰਧਾਨ ਜੀ ਨੇ।
ਪਹਿਲੇ ਤਾਂ ਸਾਰਿਆਂ ਨੂੰ, ਜਿੰਨੇ ਈ ਰਿਕਸ਼ੇ ਦੇ ਬੰਦੇ ਨੇ, ਸੰਗਤਾਂ ਨੇ, ਇਹਨਾਂ ਤੋਂ ਮੈਂ ਸਾਰਿਆਂ ਤੋਂ ਮਤਲਬ ਇਹਨਾਂ ਦੇ ਸੰਯੋਗ ਦੇ ਨਾਲ, ਇਹਨਾਂ ਦੇ ਕਾਰਨ ਦੇ ਵਿੱਚ ਮਹਾਰਾਜ ਜੀ ਸ਼ਹੀਦੀ ਦਿਹਾੜਾ ਜੋ ਮਨਾ ਰਿਹਾ, ਹਰ ਸਾਲ ਮਨਾਈਦਾ। ਇਹਨਾਂ ਨੇ ਬਹੁਤ ਸੰਯੋਗ ਮੈਨੂੰ ਦਿੰਦੇ ਆ, ਹਰ ਸਾਲ ਦਿੰਦੇ ਆ। ਜਿੰਨੇ ਮੇਰੇ ਵੀਰ ਦੁਕਾਨਦਾਰ ਆ, ਰੇਹੜੀਆਂ ਵਾਲੇ ਆ, ਈ ਰਿਕਸ਼ੇ ਵਾਲੇ ਆ, ਸ਼ੈਲਰਾਂ ਵਾਲੇ ਆ, ਦੁਕਾਨਾਂ ਵਾਲੇ ਵੀਰ ਆ, ਇਹ ਮੈਨੂੰ ਸਹਿਯੋਗ ਹਰ ਸਾਲ ਦੀ ਤਰ੍ਹਾਂ ਦੇ ਰਹੇ ਆ ਤੇ ਮੈਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾ ਰਿਹਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦੇਣਾ ਚਾਹੁੰਦਾ ਵੀ ਲੋਕਾਂ ਨੂੰ ਜਾਗਰੂਕ ਹੋ ਜਾਵੇ ਵੀ ਆਪਦੀ ਕਿਰਤ ਕਮਾਈ ਦੇ ਵਿੱਚੋਂ ਚੰਦਾ ਕੱਢਦੇ ਮਹਾਰਾਜ ਜੀ ਦੀ ਤੇ ਵੀ ਲੰਗਰ ਲਾ ਰਹੇ ਆ।
ਚਾਹੀਦਾ ਹੈ, ਕਿਰਤ ਕਮਾਈ ਦੇ ਵਿੱਚੋਂ, ਇੱਥੇ ਕਮਾਈ ਦੇ ਵਿੱਚੋਂ ਲੰਗਰ ਚਲਾਇਆ। ਮੈਂ ਇੰਨੀ ਮੈਸੇਜ ਦਿੰਦਾ ਸਾਰਿਆਂ ਨੂੰ, ਧੰਨਵਾਦ ਕਰਦਾ ਮੈਂ ਦੁਕਾਨਦਾਰਾਂ ਦਾ ਵੀ, ਸਾਰੇ ਜਿੰਨੇ ਵੀ ਸਾਡੇ ਸਮਾਜ ਦੇ ਜਿੰਨੇ ਵੀ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ